ਖਿਦਰਾਣਾ ਕਰ mukatsar, ਮੁਕਤ ਮੁਕਤ ਸਭ ਕੀਨ। ਖਿਦਰਾਣੇ ਦੀ ਢਾਬ, ਜਿੱਥੇ ਕਲਗੀਧਰ ਪਾਤਸ਼ਾਹ ਦੇ ਸੂਰਬੀਰ ਬਹਾਦਰ ਸਿੰਘਾਂ ਵੱਲੋਂ ਜ਼ਾਲਮ ਸੂਬਾ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੀਆਂ ਕਾਇਰ ਫੌਜਾਂ ਨੂੰ ਲੋਹੇ ਦੇ ਚਣੇ ਚਬਾਏ। ਇਸ ਜੰਗ ਵਿੱਚ ਸਿੰਘਾਂ ਅੰਦਰ ਐਸਾ ਰੋਹ ਸੀ ਕਿ ਉਹਨਾਂ ਨੂੰ ਮੁਗਲ ਹਕੂਮਤ ਵੱਲੋਂ ਅਨੰਦਪੁਰ ਸਾਹਿਬ ਦਾ 7 ਮਹੀਨਿਆਂ ਦਾ ਘੇਰਾ, ਝੂਠੀਆਂ ਕਸਮਾਂ ਖਾ ਕੇ ਕਿਲ੍ਹਾ ਖਾਲੀ ਕਰਵਾਉਣਾ, ਸਰਸਾ ਨਦੀ ਤੇ ਹਕੂਮਤ ਵੱਲੋਂ ਹਮਲਾ, ਪਰਿਵਾਰ ਵਿਛੋੜਾ, ਚਮਕੌਰ ਸਾਹਿਬ ਵਿਖੇ 10 ਲੱਖ ਫੌਜਾਂ ਲੈ ਕੇ ਚੜ੍ਹ ਕੇ ਆਉਣਾ ਤੇ ਸਰਹੰਦ ਵਿਖੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਤੇ ਕਹਿਰੀ ਜ਼ੁਲਮ। ਸਿੰਘ ਐਸੀ ਰੋਹ ਭਰੀ ਬਹਾਦਰੀ ਨਾਲ ਜਾਨਾਂ ਹੂਲ ਕੇ ਲੜੇ ਕਿ ਚੜ੍ਹ ਕੇ ਆਏ ਜ਼ਾਲਮ ਨੂੰ ਮੂੰਹ ਦੀ ਖਾਣੀ ਪਈ। ਜਿੱਥੇ ਮੁਗਲਾਂ ਦੀ ਭਿਆਨਕ ਵੱਢ ਟੁੱਕ ਹੋਈ, ਉੱਥੇ ਸਿੰਘਾਂ ਦੀਆਂ ਜੂਝਦਿਆਂ ਸ਼ਹਾਦਤਾਂ ਹੋਈਆਂ। ਭਾਈ ਮਹਾਂ ਸਿੰਘ ਨੇ ਆਪਣੇ ਗੁਨਾਹਾਂ ਦੀ ਭੁੱਲ ਬਖਸ਼ਾਈ। ਗੁਰੂ ਸਾਹਿਬ ਨੇ ਸ਼ਹੀਦ ਹੋਏ 40 ਸਿੰਘਾਂ ਨੂੰ ਮੁਕਤੇ ਦਾ ਵਰ ਦਿੱਤਾ। ਇਸ ਖਿਦਰਾਣੇ ਦੀ ਢਾਬ ਨੂੰ mukatsar ਦਾ ਨਾਮ ਬਖਸ਼ਿਆ।
ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਮਾਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ, ਵੈਦ ਨਾ ਭੋਰੇ ਦਾਰੂ ਲਾਏ। ਚਾਰ ਪ੍ਰਕਾਰ ਦਾ ਦੁੱਖ ਆ। ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਦੁੱਖ ਹੈ। ਦੂਸਰਾ ਨੰਬਰ 2 ਤੇ ਭੁੱਖ ਦਾ ਦੁੱਖ ਹੈ, ਜਮਾਂ ਦੀ ਮਾਰ ਦਾ ਦੁੱਖ ਹੈ। ਕੋਈ ਸਰੀਰ ਨੂੰ ਰੋਗ ਲੱਗ ਜਾਏ, ਚਾਰ ਪ੍ਰਕਾਰ ਦਾ ਦੁੱਖ ਗਿਣਿਆ ਜਾਂਦਾ। ਭੁੱਖ ਦੇ ਦੁੱਖ ਤੋਂ ਤੰਗ ਆ ਕੇ ਉਹਨਾਂ ਨੇ ਇੱਥੋਂ ਤੱਕ ਪਹੁੰਚ ਗਏ। ਦੇਖੋ, ਸਿੱਖੀ ਜਿਹੜੀ ਆ ਸਾਧ ਸਾਹਿਬ, ਉਹ ਸ਼ੁਰੂ ਕਿੱਥੋਂ ਹੁੰਦੀ ਆ? ਸਿੱਖੀ ਦਾ ਪਹਿਲਾ ਕਦਮ ਕੀ ਹੈ? ਤਨ, ਮਨ, ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਤਨ ਵੀ ਤੇ ਗੁਰੂ ਜੀ ਦਾ ਹੈ, ਮੇਰਾ ਨਹੀਂ। ਭੇਟਾ ਕਰ ਦਿੱਤਾ। ਜੇ ਭੇਟਾ ਕਰ ਦਿੱਤਾ ਤਾਂ ਉਹ ਜਿਹੜੀ ਭੇਟਾ ਆ, ਉਹਦਾ ਥੋੜ੍ਹਾ ਕੋਈ ਅਜਰ ਹੁੰਦਾ ਜੀ। ਜਿਹਨੂੰ ਭੇਟਾ ਕਰ ਦਿੱਤਾ, ਉਹ ਜਿੱਥੇ ਮਰਜ਼ੀ ਵਰਤੇ ਜੀ, ਜਿੱਦਾਂ ਮਰਜ਼ੀ ਵਰਤੇ, ਜਿੱਦਾਂ ਮਰਜ਼ੀ ਰੱਖੇ, ਜੇ ਸੱਚੀ ਕਰ ਦਿੱਤਾ ਹੈ। ਤੇ ਮਨ ਵੀ ਗੁਰੂ ਦਾ ਹੈ। ਹਰੇਕ ਗੱਲ ਕਰਨ ਤੋਂ ਪਹਿਲਾਂ ਗੁਰੂ ਜੀ ਦਾ ਮਨ ਆ, ਕੋਈ ਪੁੱਠਾ ਤਾਂ ਨਹੀਂ ਸੋਚਦਾ, ਗੁਰੂ ਜੀ ਦਾ ਜਿੱਦਾਂ ਆਗਿਆ ਉੱਦਾਂ ਹੀ ਸੋਚਦਾ। ਤੇ ਧਨ ਜੋ ਕੁਛ ਵੀ ਹੈਗਾ ਸਾਡੇ ਕੋਲ, ਉਹ ਗੁਰੂ ਜੀ ਦਾ ਸਮਝ ਕੇ ਆਪ ਪਹਿਰੇਦਾਰ ਬਣ ਕੇ ਰਹਿਣਾ ਤੇ ਹੁਕਮ ਵਿੱਚ ਖੜ੍ਹੇ ਹੋਣਾ। ਦੁਨੀਆ ਦੇ ਸਾਰੇ ਕੰਮ ਔਖੇ ਤੇ ਔਖੇ ਕੀਤੇ ਜਾ ਸਕਦੇ, ਸਭ ਤੋਂ ਔਖਾ ਕੰਮ ਕੀ ਆ? ਹੁਕਮ ਮੰਨਣਾ। ਜਿਨ੍ਹਾਂ ਨੇ ਹੁਕਮ ਮੰਨਿਆ ਜੀ, ਭਾਈ ਲਹਿਣਾ ਜੀ ਦੇ ਰੂਪ 'ਚ ਆਏ ਤਾਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਰੂਪ ਵਿੱਚ ਪ੍ਰਗਟ ਹੋਏ। ਉਹਨਾਂ ਨੇ ਸਾਡੇ ਲਈ ਮਾਰਗ ਬਣਾਇਆ ਪਿਆ ਕਿ ਸਿੱਖ ਨੇ ਹੁਕਮ ਕਿੱਦਾਂ ਮੰਨਣਾ। ਸੋ ਜਿਹੜੇ ਸਿਦਕ ਸੀ, ਸਿੱਖੀ ਤੇ ਸਿੱਖੀ ਤੇ ਸਿਦਕ ਦੋ ਚੀਜ਼ਾਂ ਹੈ। ਜੇ ਸਿੱਖ ਕੋਲ ਸਿੱਖੀ ਤਾਂ ਹੋਵੇ, ਸਿਦਕ ਨਾ ਹੋਵੇ, ਫਿਰ ਡੋਲ ਜਾਂਦਾ ਹੈ। ਜਿਹਨਾਂ ਕੋਲ ਸਿਦਕ ਸੀ, ਉਹ ਕਹਿੰਦੇ ਸਾਰੇ ਚਾਹੇ ਜੰਗ 'ਚ ਭੇਜ ਕੇ ਸ਼ਹੀਦ ਕਰਵਾ ਦਿਓ, ਚਾਹੇ ਭੁੱਖੇ ਰੱਖ ਕੇ ਸ਼ਹੀਦ ਕਰਵਾ ਦਿਓ, ਸਾਡਾ ਤਾਂ ਸਰੀਰ ਹੈ ਹੀ ਨਹੀਂ, ਨਾ ਸਾਡਾ ਮਨ ਹੈ। ਤੇ ਕਈ ਵਾਰੀ ਘਾਟ ਆ ਜਾਂਦੀ ਆ। ਤੇ ਪਰ ਦੇਖੋ, ਜਿੱਦਾਂ ਕਹਿੰਦੇ ਪੁੱਤ ਕਪੁੱਤ ਭਾਵੇਂ ਹੋ ਜਾਣ, ਮਾਪੇ ਕਮਾਪੇ ਨਹੀਂ ਹੁੰਦੇ। ਹੋਸ਼ ਆ ਗਈ, ਠੋਕਰ ਲੱਗੀ, ਹੋਸ਼ ਆ ਗਈ। ਤੇ ਸਿਰੇ ਤੇ ਜਦੋਂ ਗਏ, ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ ਪਾਤਸ਼ਾਹ। ਯੁੱਧ ਜੰਗ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਥੇਦਾਰ ਭਾਈ ਮਹਾ ਸਿੰਘ ਜੀ ਨੂੰ ਆ ਕੇ ਉਹ ਰੂਹਾਂ ਕਹਿੰਦੀਆਂ, ਸ਼ਹੀਦ ਰੂਹਾਂ, ਕਿਉਂਕਿ ਸ਼ਹੀਦ ਨੇ ਹੋਰ ਪਾਸੇ ਕਿਤੇ ਜਾਣਾ ਨਹੀਂ ਹੁੰਦਾ, ਕਿਸੇ ਜੂਨ 'ਚ ਨਹੀਂ ਪੈਣਾ, ਕੋਈ ਲੇਖਾ ਜੋਖਾ ਨਹੀਂ ਹੁੰਦਾ, ਸਿੱਧਾ ਸੱਚਖੰਡ ਨੂੰ ਜਾਂਦਾ। ਕਹਿੰਦੇ ਜਦੋਂ ਅਸੀਂ ਜਾਂਦੇ ਹਾਂ, ਦਰਵਾਜ਼ੇ ਬੰਦ ਹੈ, ਮੋਹਰੇ ਲਿਖਿਆ ਸਾਹਮਣੇ ਦਰਵਾਜ਼ੇ ਦੇ, ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ, ਤੇ ਮੁੜ ਆਉਂਦੇ, ਕੀ ਕਰੀਏ? ਉਹ ਬਣਾਓ। ਪਾਤਸ਼ਾਹ ਪਹੁੰਚੇ, ਪੁੱਛਿਆ ਕੀ ਚਾਹੀਦਾ? ਕਹਿੰਦੇ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲ ਲਾਰਿਓ। ਉਹ ਟੁਕੜਾ ਜਿਹਾ ਜਿਹੜਾ ਸਾਤੋਂ ਭੁੱਲ ਗਏ ਸੀ, ਉਹ ਪਾੜ ਦਿਓ। ਕਿਉਂਕਿ ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਟੂਟੀ ਗੜਨ ਹਾਰ ਗੋਪਾਲ, ਸਰਬ ਜੀ ਆਪੇ ਪ੍ਰਤਪਾਲ। ਜੈਸੇ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਾਲ। ਆਪਾਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਅਸੀਂ ਤਾਂ ਲੇਖੈ ਕਤੇ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜੇ ਕਿਤੇ ਰਹਿਤ ਤੋਂ ਖੁੰਝ ਗਏ, ਨਿਤਨੇਮ ਤੋਂ ਖੁੰਝ ਗਏ, ਸਿੱਖੀ ਤੋਂ ਦੂਰ ਚਲ ਗਏ, ਜੀਵਨ ਜ਼ਿੰਦਗੀ ਦਾ ਸਮਾਂ ਰਹਿੰਦਿਆਂ ਰਹਿੰਦਿਆਂ ਬਦਾਵਾ ਪੜਾ ਲਈਏ।